ਜਲੰਧਰ ਦਿਹਾਤੀ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ, ਜਦੋਂ ਪੁਲਿਸ ਨੇ ਚਾਰ ਆਰੋਪੀਆਂ ਨੂੰ ਨਾਜਾਇਜ਼ ਹਥਿਆਰਾਂ ਸਮੇਤ ਗ੍ਰਿਫਤਾਰ ਕੀਤਾ ਹੈ। ਪੁਲਿਸ ਨੇ ਇਨ੍ਹਾਂ ਕੋਲੋਂ ਚਾਰ ਪਿਸਟਲ, ਜਿੰਦਾ ਰੌਂਦ ਅਤੇ ਚਾਰ ਮੈਗਜ਼ੀਨ ਬਰਾਮਦ ਕੀਤੇ ਹਨ। ਪੁਲਿਸ ਅਧਿਕਾਰੀਆਂ ਨੇ ਇਹ ਵੀ ਖੁਲਾਸਾ ਕੀਤਾ ਹੈ ਕਿ ਫੜੇ ਗਏ ਦੋਸ਼ੀ ਜੱਗੂ ਭਗਵਾਨਪੁਰੀਆ ਗਰੋਹ ਦੇ ਮੈਂਬਰ ਹਨ ਅਤੇ ਇਹ ਪੰਜਾਬ ਅੰਦਰ ਅਵੈਧ ਹਥਿਆਰਾਂ ਦੀ ਤਸਕਰੀ ਕਰਦੇ ਹਨ। ਪੁਲਿਸ ਨੇ ਫੜੇ ਗਏ ਦੋਸ਼ੀਆਂ ਖਿਲਾਫ ਹੋਰ ਵੀ ਕਈ ਵੱਡੇ ਖੁਲਾਸੇ ਕੀਤੇ।
ਅੱਜ ਦਾ ਜਿਹੜਾ ਕੈਚ ਹੈਗਾ, ਤੁਹਾਡੇ ਸਾਹਮਣੇ ਨਜ਼ਰ ਆ ਰਿਹਾ ਤੁਹਾਨੂੰ। ਸਾਡੇ ਐਸਪੀ ਇਨਵੈਸਟੀਗੇਸ਼ਨ ਮੈਡਮ ਜਸਰੂਪ ਬਾਠ ਜੀ, ਡੀਐਸਪੀ ਆਦਮਪੁਰ ਐਂਡ ਜਿਹੜਾ ਸਪੈਸ਼ਲ ਮੈਂ ਮੈਂਸ਼ਨ ਕਰਨਾ ਚਾਹੁੰਦਾ ਐਸਐਚਓ ਭੋਗਪੁਰ ਇੰਸਪੈਕਟਰ ਸਿਕੰਦਰ ਸਿੰਘ ਦੀ। ਸਾਡੇ ਇਸ ਟੀਮ ਨੇ ਬੜਾ ਅੱਛਾ ਕੰਮ ਕੀਤਾ ਹੈਗਾ। ਇਹ ਚਾਰ ਨਟੋਰੀਅਸ ਬੰਦੇ ਜਿਹੜੇ ਤੁਹਾਨੂੰ ਮੇਰੇ ਪਿੱਛੇ ਨਜ਼ਰ ਆ ਰਹੇ ਹੈਗੇ, ਇਹਨਾਂ ਨੂੰ ਅਰੈਸਟ ਕੀਤਾ ਹੈਗਾ। ਡਿਟੇਲ ਜਿਹੜੀ ਹੈਗੀ ਹੈ ਸਾਰੇ ਕੇਸ ਦੀ, ਅਸੀਂ ਪ੍ਰੈਸ ਨੋਟ ਵੀ ਸ਼ੇਅਰ ਕਰ ਰਹੇ ਹਾਂ ਤੁਹਾਡੇ ਨਾਲ। ਮੇਰੇ ਖਿਆਲ ਸਟੇਟ ਲੈਵਲ ਤੋਂ ਡੀਜੀਪੀ ਸਾਹਿਬ ਨੇ ਵੀ ਸ਼ੇਅਰ ਕੀਤਾ ਹੈਗਾ। ਜਿੱਦਾਂ ਸਾਡੀ ਗਵਰਨਮੈਂਟ ਦੀ, ਸਰ ਭਗਵੰਤ ਸਿੰਘ ਮਾਨ ਜੀ, ਸੀਐਮ ਪੰਜਾਬ, ਰਿਸਪੈਕਟਡ ਸੀਐਮ ਸਾਹਿਬ ਐਂਡ ਡੀਜੀਪੀ ਸਾਹਿਬ, ਉਹਨਾਂ ਦੀ ਡਾਇਰੈਕਸ਼ਨਸ ਹੈਗੀਆਂ ਵੀ ਕੋਈ ਵੀ ਜਿਹੜਾ ਕ੍ਰਿਮੀਨਲ ਐਲੀਮੈਂਟ ਹੈਗਾ, ਉਹ ਸਟੇਟ ਦੇ ਵਿੱਚ ਜਿਹੜਾ ਉਹ ਨਹੀਂ ਰਹਿਣਾ ਚਾਹੀਦਾ, ਕਾਨੂੰਨ ਦਾ ਰਾਜ ਹੋਣਾ ਚਾਹੀਦਾ ਤੇ ਪਤਾ ਲੱਗਣਾ ਚਾਹੀਦਾ ਹੈਗਾ ਵੀ ਜਿਹੜੀ ਪੁਲਿਸਿੰਗ ਹੈਗੀ ਆ, ਉਹ ਡਾਊਨ ਦਾ ਲੈਵਲ ਹੋ ਰਹੀ ਹੈ। ਉਸੇ ਕੜੀ ਦੇ ਵਿੱਚ ਐਸਐਚਓ ਭੋਗਪੁਰ ਨੇ, ਪਰਸੋਂ ਦੀ ਗੱਲ ਹੈਗੀ ਆ, ਅਲਰਟ ਟੀਮਸ ਨੇ ਜਿਹੜੀਆਂ ਇੱਕ ਚੇਜ਼ ਕੀਤੀ ਹੈ ਜਿਹੜੀ ਸਾਡੇ ਤੋਂ ਚੱਲ ਕੇ ਬਟਾਲਾ ਡਿਸਟ੍ਰਿਕਟ ਤੱਕ ਗਈ, ਤਕਰੀਬਨ 70 ਕਿਲੋਮੀਟਰ ਦੀ। ਉਹਦੇ ਵਿੱਚ ਇਹਨਾਂ ਨੇ ਦੋ ਐਸਯੂਵੀ ਸੀਗੀਆਂ, ਇੱਕ ਬਰੇਜ਼ਾ ਕਾਰ ਹੈਗੀ ਆ, ਇੱਕ ਦੂਸਰੀ ਹੈਗੀ ਆ ਮਹਿੰਦਰਾ ਐਕਸਯੂਵੀ ਹੈਗੀ ਆ। ਉਹਨਾਂ ਨੂੰ ਕੋਸ਼ਿਸ਼ ਕੀਤੀ ਇੰਟਰਸੈਪਟ ਕਰਨ ਦੀ, ਚੇਜ਼ ਹੋ ਗਈ। ਉਹਦੇ ਵਿੱਚ ਇਹਨਾਂ ਨੇ ਉਹ ਗੱਡੀਆਂ ਫੜ ਲਈਆਂ ਤੇ ਪਲੱਸ ਉਹਦੇ ਤੋਂ ਜਿਹੜਾ ਅੱਗੇ ਟ੍ਰੇਲ ਬਣੀ ਹੈਗੀ ਆ, ਉਹ ਮੈਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਨੀ ਚਾਹੁੰਦਾ। ਇਹਦੇ ਨਾਲ ਇਹਨਾਂ ਦੇ ਵਿੱਚ ਹੀ ਇੱਕ ਮੁੰਡਾ ਹੈਗਾ ਜਿਹਦਾ ਨਾਮ ਹੈਗਾ ਸਾਬੀ ਕਮਾਂਡੋ। ਉਹਦਾ ਏਲੀਅਸ ਹੈਗਾ ਸਾਬੀ ਕਮਾਂਡੋ ਤੇ ਉਹਦਾ ਪੂਰਾ ਨਾਮ ਤੁਹਾਨੂੰ ਅਸੀਂ ਪ੍ਰੈਸ ਨੋਟ 'ਚ ਸ਼ੇਅਰ ਕਰ ਦਿੰਦੇ ਹੈਗੇ ਆ। ਇਸ ਬੰਦੇ ਨੇ 23 ਜੁਲਾਈ ਨੂੰ ਪਿਛਲੇ ਮਹੀਨੇ ਉੱਥੇ ਗਾਂਧੀ ਕੈਂਪ ਦੇ ਵਿੱਚ ਇੱਕ ਮਰਡਰ ਕੀਤਾ ਸੀ। ਇੱਕ ਕਾਹਦਾ ਕੀਤਾ ਸੀ? ਤਕਰੀਬਨ ਦੋ ਹੀ ਸੀਗੇ। ਦੂਸਰਾ ਬੰਦਾ ਜਿਹੜਾ ਹੈਗਾ, ਉਹ ਹਲੇ ਤੱਕ ਸੀਰੀਅਸਲੀ ਇੰਜਰਡ ਹੈਗਾ, ਜਿਹੜਾ ਕਿ ਹਸਪੀਟਲਾਈਜ਼ ਰਿਹਾ ਔਰ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ। ਉਹ ਤੋਂ ਇਲਾਵਾ ਜਦੋਂ ਉਸ ਬਟਾਲਾ ਪੁਲਿਸ ਨੇ ਉਹਨੂੰ ਇਨਵੈਸਟੀਗੇਟ ਕੀਤਾ, ਇਹ ਉੱਥੋਂ ਭੱਜ ਕੇ ਆਪਣਾ ਮੋਬਾਈਲ ਮੂਲ ਸਿਮ ਤੋੜ ਕੇ ਸਾਰਾ ਇੱਥੇ ਜਲੰਧਰ ਦੇ ਏਰੀਏ ਦੇ ਵਿੱਚ ਆ ਕੇ ਰਹਿਣ ਲੱਗ ਪਿਆ। ਸਾਡੇ ਐਸਐਚਓ ਸਾਹਿਬ ਨੂੰ ਜਿਹੜੀ ਹੈ ਇੱਕ ਸੀਕ੍ਰੇਟ ਇਨਫੋਰਮੇਸ਼ਨ ਮਿਲੀ, ਇਹਨਾਂ ਨੇ ਉਹਨਾਂ ਨੂੰ ਚੇਜ਼ ਕੀਤਾ, ਇਹ ਸਾਰੇ ਮੋਡਿਊਲ ਨੂੰ ਚੇਜ਼ ਕੀਤਾ ਜਿਹੜਾ ਉਹਨਾਂ ਦੇ ਕੋਲ ਸੀਗਾ ਵੀ ਇਹ ਬੰਦੇ ਇੱਥੇ ਲੁੱਕ ਕੇ ਆਪਣਾ ਨਵਾਂ ਮੋਡਿਊਲ ਬਣਾ ਰਹੇ ਹੈਗੇ ਆ। ਉਹ ਤੋਂ ਬਾਅਦ ਉਹਨਾਂ ਨੇ ਵਨ ਬਾਈ ਵਨ ਇਹ ਅਰੈਸਟ ਕੀਤੀਆਂ ਹੈਗੀਆਂ। ਇਹਦੇ ਵਿੱਚੋਂ ਸਾਨੂੰ ਕਾਫੀ ਵੱਡੀ ਰਿਕਵਰੀਜ਼ ਜਿਹੜੀਆਂ ਹੋਈਆਂ, ਇੱਕ ਗਲੌਕ 9 mm ਦਾ ਪਿਸਟਲ ਆਉਂਦਾ ਚਾਈਨੀਜ਼, ਔਰ ਜਿਹੜਾ ਕਿ that is a very good weapon, ਜਿਹਦੇ almost similar to our weapon ਜਿਹੜੇ ਸਾਡੇ ਕੋਲ ਹੁੰਦੇ ਹੈਗੇ ਆ।
ਬਾਕੀ ਇਹ ਤੋਂ ਇਲਾਵਾ ਜਿਹੜੇ ਹੈਗੇ ਆ ਦੂਸਰੇ ਦੋ ਪਿਸਟਲ 30 ਬੋਰ ਦੇ ਮਿਲੇ ਹੈਗੇ ਆ ਔਰ ਇੱਕ ਇਹਨਾਂ 'ਚ ਰਿਵਾਲਵਰ ਵੀ ਮਿਲਿਆ। ਉਹਨੂੰ ਅਸੀਂ ਹਲੇ ਚੈੱਕ ਕਰਾਂਗੇ ਸਾਇੰਟੀਫਿਕਲੀ ਵੀ ਉਹ ਕਿੱਥੇ ਦਾ ਮੇਕ ਹੈਗਾ, ਉਹਦਾ ਕਿੱਥੋਂ ਮਿਲਿਆ। ਬਾਕੀ ਕਾਰਟ੍ਰਿਜਸ ਹੈਗੇ ਨੇ ਨਾਲ, ਦੋ ਗੱਡੀਆਂ ਹੈਗੀਆਂ। ਇਸ ਅਰੈਸਟ ਦੇ ਨਾਲ ਜਿਹੜਾ ਇਹਨਾਂ ਦਾ ਪਾਸਟ ਕ੍ਰਾਈਮ ਆ, ਉਹ ਤਾਂ ਟਰੇਸ ਹੋਇਆ ਹੀ ਹੋਇਆ। ਉਹ ਤੋਂ ਇਲਾਵਾ ਜਿਹੜਾ ਇਹਨਾਂ ਦਾ ਫਿਊਚਰ ਡਿਜ਼ਾਈਨ ਸੀ, ਇੱਥੇ ਆ ਕੇ ਵੀ ਇਹ ਹੋਰ ਇਦਾਂ ਦੇ ਕੰਮ ਕਰ ਸਕਦੇ ਸੀਗੇ, ਉਹਨੂੰ ਵੀ ਅਸੀਂ ਰੋਕਿਆ ਹੈਗਾ। ਜਦੋਂ ਇਹਨਾਂ ਦੀ ਹੁਣ ਤੱਕ ਦੀ ਇਨੀਸ਼ੀਅਲ ਜਿਹੜੀ ਤਫਤੀਸ਼ ਹੋਈ ਹੈ, ਇਨਵੈਸਟੀਗੇਸ਼ਨ ਹੋਈ ਹੈ, ਉਹਦੇ ਵਿੱਚ ਜਿਹੜਾ ਸੋਰਸ ਆਫ ਵੈਪਨਸ ਆ, ਜਿਹੜੇ ਇੰਨੇ ਸਫਿਸਟੀਕੇਟਡ ਵੈਪਨ ਤੁਹਾਡੇ ਸਾਹਮਣੇ ਨਜ਼ਰ ਆ ਰਹੇ ਤੁਹਾਨੂੰ ਪਏ, ਉਹਨਾਂ ਬਾਰੇ ਪਤਾ ਕੀਤਾ ਗਿਆ ਤਾਂ ਉਹ ਗੱਲ ਸਾਹਮਣੇ ਆਈ ਹੈ ਵੀ ਇੱਕ ਜਰਮਨ ਦੇ ਵਿੱਚ ਬੰਦਾ ਬੈਠਾ ਹੋਇਆ, ਉਹਨੂੰ ਜਿੱਦਾਂ ਇਹਦਾ ਏਲੀਅਸ ਸਾਬੀ ਕਮਾਂਡੋ ਹੈਗਾ, ਉਹਦਾ ਏਲੀਅਸ ਆਂਡਾ ਆਂਡਾ ਕਹਿੰਦੇ ਉਹਨੂੰ। He is associated of Mister Jaggu Bhagwanpuria, ਇੱਕ ਇੱਥੇ ਦਾ ਬਦਮਾਸ਼ ਸੀਗਾ ਜਿਹੜਾ ਕਿ ਹੁਣ ਕਾਫੀ ਚਿਰ ਤੋਂ ਜੇਲ੍ਹਾਂ ਦੇ ਵਿੱਚ ਧੱਕੇ ਖਾ ਰਿਹਾ ਹੈਗਾ। ਉਹਦੇ ਨਾਲ ਐਸੋਸੀਏਟਡ ਸੀਗਾ। ਉਹ ਉੱਥੇ ਬੈਠ ਕੇ ਇਦਾਂ ਦੇ ਬੰਦਿਆਂ ਨੂੰ, ਜਿਹੜੇ ਯੰਗ ਮੁੰਡੇ ਹੈਗੇ ਆ, ਜਿਹਨਾਂ ਨੂੰ ਉਹ ਅਗਲੇ ਐਕਸਪਲੋਇਟ ਕਰ ਸਕਦੇ ਆਪਣੇ ਕੰਮਾਂ ਲਈ, ਤੇ ਉਹ ਐਕਸਪਲੋਇਟ ਕਰਦੇ ਹੈਗੇ ਆ। ਫਿਰ ਇੱਕ ਨੂੰ ਦੂਜੇ ਨਾਲ ਲੜਾਉਂਦੇ ਹੈਗੇ, ਫਿਰ ਪੋਸਟਰਾਂ ਪਾਉਂਦੇ ਹੈਗੇ ਆ, ਸਾਡੇ ਪੰਜਾਬ ਦਾ ਜਿਹੜਾ ਮਾਹੌਲ ਹੈਗਾ ਉਹਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਆ। ਮੈਂ ਫਿਰ ਤੁਹਾਨੂੰ ਦੱਸ ਰਿਹਾ ਵੀ ਗਵਰਨਮੈਂਟ ਬੜੀ ਕਲੀਅਰ ਹੈਗੀ ਆ, ਡੀਜੀਪੀ ਸਾਹਿਬ ਦੀਆਂ ਬੜੀਆਂ ਸਖਤ ਹਦਾਇਤਾਂ ਹੈਗੀਆਂ। ਇਦਾਂ ਦਾ ਕੋਈ ਵੀ ਜਿਹੜਾ ਆਪਣਾ ਡਿਜ਼ਾਈਨ ਆ, ਉਹ ਅਸੀਂ ਇੱਥੇ ਨਹੀਂ ਹੋਣ ਦੇਵਾਂਗੇ। ਇਹ ਭੋਗਪੁਰ ਪੁਲਿਸ ਦੀ, ਆਦਮਪੁਰ ਸਬ ਡਿਵੀਜ਼ਨ ਦੀ ਔਰ ਐਸਪੀ ਇਨਵੈਸਟੀਗੇਸ਼ਨ ਦੀ ਬਹੁਤ ਅੱਛੀ ਪ੍ਰਾਪਤੀ ਹੈਗੀ ਆ। ਇਹਨਾਂ ਨੂੰ ਅਸੀਂ ਸੂਟੇਬਲੀ ਰਿਵਾਰਡ ਕਰਕੇ ਡੀਜੀਪੀ ਸਾਹਿਬ ਨੂੰ ਭੇਜ। Thank you.
ਇਹ ਚਾਰੋਂ ਇੱਥੇ ਸਟੇ ਕਰਦੇ, ਸਟੇ ਸੀ ਨਾ?
ਜੀ, ਇਹ ਸਾਰੇ ਹੀ ਜਿਹੜੇ ਹੈਗੇ ਆ, ਇੱਕ ਬੰਦਾ ਉਧਰੋਂ ਆ ਗਿਆ ਬਟਾਲੇ ਵਾਲਾ, ਬਾਕੀ ਇੱਕ ਲੋਕਲ ਮੁੰਡਾ ਸੀ, ਬਾਕੀ ਦੋ ਪਿੰਡਾਂ ਦੇ ਮੁੰਡੇ ਸੀਗੇ। ਪੰਜਵਾਂ ਇੱਕ ਬੰਦਾ ਸਾਡਾ ਹਲੇ ਫੜਨ ਹੋਣ ਵਾਲਾ ਰਹਿੰਦਾ, ਉਹਦੀ ਅਸੀਂ ਇਸ ਕਰ ਸੌਰੀ?
ਸਟੇ ਕਿੱਥੇ ਸੀ ਇਹਨਾਂ ਦਾ? ਰੁਕੇ ਕਿੱਥੇ ਸੀ, ਇੱਥੇ ਰਹਿ ਕਿੱਥੇ ਸੀ?
ਇੱਕ ਟਰਾਂਸਪੋਰਟ ਨਗਰ ਦੇ ਵਿੱਚ ਸੀਗਾ ਜੀ, ਜਿਹੜਾ ਆਪਣੇ ਕੋਲ ਇੱਕ ਹੈਗਾ ਇੱਥੇ ਏਰੀਆ, ਇੱਕ ਸਾਡੇ ਵਿੱਚ ਪਿੰਡ ਪੈਂਦਾ ਹੈ, ਇੱਕ ਉਤਰਲੇ ਪਾਸੇ ਸੀਗਾ। ਬਟ ਇਹ ਤਾਂ ਸਾਰੀਆਂ ਗੱਲਾਂ ਆਫਟਰ ਦਾ ਇਨਵੈਸਟੀਗੇਸ਼ਨ ਕਲੀਅਰ ਹੋਣਗੀਆਂ। ਦੇਖੋ ਜੀ, ਬਟਾਲੇ ਦਾ ਬੰਦਾ ਸੀਗਾ, ਨਵਾਂ ਮੋਡਿਊਲ ਬਣਾ ਰਿਹਾ ਸੀ, ਕਤਲ ਦੇ ਵਿੱਚ ਵਾਂਟਡ ਸੀਗਾ, ਉੱਥੋਂ ਭੱਜ ਕੇ ਇੱਥੇ ਆ ਗਿਆ, ਇੱਥੇ ਆ ਕੇ ਨਵਾਂ ਬਣਾ ਰਿਹਾ ਸੀ ਗਰੁੱਪ, ਫਿਰ ਇੱਥੋਂ ਬਟਾਲੇ ਕਰਨੀ ਸੀ ਵਾਰਦਾਤ, ਇੱਥੇ ਕਰਨੀ ਸੀ, ਉਸ ਪ੍ਰੋਸੈਸ ਦੇ ਵਿੱਚ ਹੀ ਇਹ ਫੜੇ।
ਉਸੇ ਪ੍ਰੋਸੈਸ। ਹਾਂਜੀ। ਜਿਹੜੇ ਵੈਪਨ ਇਹਨਾਂ ਨੂੰ ਇੱਥੇ ਪ੍ਰੋਵਾਈਡ ਕਿੰਨੇ ਕਰਵਾਏ?
ਇਹ ਬੰਦਾ ਇੱਕ ਸਾਡੇ ਕੋਲ ਆਇਡੈਂਟੀਫਾਈ ਹੋਇਆ, ਜਿਹੜਾ ਪਾਰਟ ਆਫ ਇਨਵੈਸਟੀਗੇਸ਼ਨ 'ਚ ਹੈਗਾ, ਉਹਨੂੰ ਅਸੀਂ ਕਰ ਰਹੇ ਹਾਂ। ਮੇਰਾ ਖਿਆਲ ਆ ਉਹ ਜੋ ਹੁਣ ਤੱਕ ਦੀ ਤਫਤੀਸ਼ ਇਹ ਦੱਸ ਰਿਹਾ, ਮੇਰੀ ਐਸਐਸਪੀ ਬਟਾਲਾ ਨਾਲ ਵੀ ਗੱਲ ਹੋਈ ਸੀ, ਜਿਹੜਾ ਇਹ ਬੰਦਾ ਹੈਗਾ ਸਾਬੀ ਕਮਾਂਡੋ, ਇਹ ਵੈਪਨਸ ਜਿਹੜੇ ਸਾਰੇ ਇਹਨਾਂ ਨੂੰ ਇੱਕ ਬੰਦੇ ਨੇ ਦਿੱਤੇ ਸੀ ਬਟਾਲੇ ਵਾਲੇ ਨੇ, ਉਹਦਾ ਅਸੀਂ ਪ੍ਰੈਸ ਨੋਟ 'ਚ ਜ਼ਿਕਰ ਵੀ ਕਰਾਂਗੇ।
ਬਟਾਲੇ ਦੇ ਵਿੱਚ ਦਿੱਤੇ?
ਉੱਥੇ ਗਾਂਧੀ ਕੈਂਪ ਏਰੀਆ ਹੈਗਾ, ਉੱਥੇ ਦਿੱਤੇ ਸੀਗੇ। ਤੇ ਉਹ ਬੰਦਾ ਆਲਰੇਡੀ ਮੇਰਾ ਖਿਆਲ ਥੋੜੇ ਦਿਨ ਪਹਿਲਾਂ ਪੁਲਿਸ ਨੇ ਕਾਫੀ ਵੱਡੇ ਐਮੂਨੀਸ਼ਨ ਦੇ ਨਾਲ ਅਰੈਸਟ ਕਰ ਲਿਆ, ਉਹ ਵੀ ਜੇਲ੍ਹ 'ਚ ਹੈਗਾ।
ਉਹ ਵਾਲਾ ਬੰਦਾ ਉਹਦੇ ਲਿੰਕਡ ਹੈਗਾ ਜਰਮਨੀ ਵਾਲੇ ਬੰਦੇ।
ਸਰ, ਇੱਕ ਇੱਕ ਤਾਂ ਇਹਨਾਂ ਦੀ ਏਜ ਕਿੰਨੀ ਹੈ ਤੇ ਇਹ ਐਜ਼ ਏ ਕੁਰੀਅਰ ਕੰਮ ਕਰਦੇ ਸੀ, ਅਸਾਈਨਮੈਂਟ ਮਿਲਦੀ ਸੀ ਇਹਨਾਂ ਨੂੰ, ਪੈਸੇ ਮਿਲਦੇ ਸੀਗੇ ਕਿ ਆਪਣਾ ਇੰਡੀਵਿਜੂਅਲ ਤੌਰ ਤੇ ਗੈਂਗ ਬਣਾ ਰਹੇ ਸੀ?
ਉਹਦਾ ਲਿੰਕ ਹੈਗਾ, ਇਹਦਾ ਲਿੰਕ ਨਹੀਂ ਹੈਗਾ।
ਦੇਖੋ, ਇਹ ਸਾਰੀਆਂ ਗੱਲਾਂ ਹਲੇ ਤਫਤੀਸ਼ ਦੇ ਵਿੱਚ ਆਉਣੀਆਂ। ਏਜ ਤੁਹਾਨੂੰ ਹੁਣੀ ਪ੍ਰੈਸ ਨੋਟ 'ਚ ਅਸੀਂ ਸ਼ੇਅਰ ਕਰ ਦਿੰਦੇ ਹਾਂ ਵੀ ਐਗਜ਼ੈਕਟ ਕਿੰਨੀ ਕਿੰਨੀ ਏਜ ਹੈਗੀ ਆ। ਬਾਕੀ ਜਿਹੜਾ ਇਹਨਾਂ ਦਾ ਸਿਸਟਮ ਹੈਗਾ, ਉਹ ਇਹ ਹੈਗਾ ਬਈ ਮੇਨ ਜੱਗੂ ਭਗਵਾਨਪੁਰੀਆ ਜੇਲ੍ਹ 'ਚ ਚਲੇ ਗਿਆ, ਉਹਦੇ ਨਾਲ ਦਾ ਕੋਈ ਲੰਡੂ ਆਦਮੀ ਜਰਮਨੀ 'ਚ ਚਲੇ ਗਿਆ। ਟੈਲੀਫੋਨਿਕਲੀ ਉਹ ਜਿਹੜੇ ਯੰਗ ਇਦਾਂ ਦੇ ਬੱਚੇ ਹੈਗੇ ਆ, ਉਹਨਾਂ ਨੂੰ ਐਕਸਪਲੋਇਟ ਕਰ ਲਿਆ, ਫਿਰ ਆਪਣੀ ਦੁਕਾਨਦਾਰੀ ਚਲਾ ਲਈ। ਹੁਣ ਇਹ ਦੁਕਾਨਦਾਰੀਆਂ ਬੰਦ ਕਰਨ ਲਈ ਸਾਡੀ ਡਿਊਟੀ ਲੱਗੀ ਹੈਗੀ ਗਵਰਨਮੈਂਟ ਵੱਲੋਂ ਕਿ ਜਿਹੜੇ ਆਪਣੇ ਆਪ 'ਚ ਗਲੋਰੀਫਾਈ ਕਰਦੇ ਆ ਵੀ ਫਲਾਨਾ ਆ ਗਿਆ, ਧਮਕੜਾ ਆ ਗਿਆ, ਪੋਸਟਾਂ ਪਾਉਂਦੇ ਨੇ। ਇਹਦੇ ਵਿੱਚ ਵੀ ਹੋਇਆ ਇਹ ਕੰਮ। ਜਦੋਂ ਇਹ ਮਰਡਰ ਕੀਤਾ ਗਿਆ, ਉਸ ਤੋਂ ਬਾਅਦ ਪੋਸਟਾਂ ਪੂਸਟਾਂ ਪਾਉਣ ਦੀ ਕੋਸ਼ਿਸ਼ ਕੀਤੀ ਗਈ ਵੀ ਅਸੀਂ ਗਲੋਰੀਫਾਈ ਕਰੀਏ ਉਸ ਗੱਲ ਨੂੰ। ਉਹਨੂੰ ਅਸੀਂ ਕੰਡੈਮ ਵੀ ਕਰਦੇ ਹੈਗੇ ਆ ਔਰ ਮੈਂ ਤੁਹਾਡੇ ਰਾਹੀਂ ਆਪਣੇ ਯੂਥ ਨੂੰ ਇਹ ਸੁਨੇਹਾ ਵੀ ਦੇਣਾ ਚਾਹੁੰਦਾ ਵੀ ਇਦਾਂ ਦੇ ਕੰਮਾਂ ਦੇ ਵਿੱਚ ਆ ਕੇ ਆਪਣਾ ਫਿਊਚਰ ਬਰਬਾਦ ਨਾ ਕਰੋ।
ਸਰ, ਇੱਕ ਗੱਲ ਕਲੀਅਰ ਕਰਨਾ ਕਿ ਜੱਗੂ ਭਗਵਾਨਪੁਰੀਆ ਇਹਨਾਂ ਸਾਰਿਆਂ ਨੂੰ ਚਲਾ ਰਿਹਾ ਸੀਗਾ, ਜੇਲ੍ਹ ਬੈਠਾ ਹੋਇਆ, ਤੇ ਇਹਨਾਂ ਨੂੰ ਕਿੱਦਾਂ ਮਤਲਬ ਕਿ ਉਹਨੇ ਆਪਣੇ ਨਾਲ ਜੋੜਿਆ ਸੀਗਾ? ਕਿਉਂਕਿ ਪਿੱਛੇ ਦੇ ਜਿਹੜੇ ਬੰਦੇ ਫੜੇ ਗਏ ਤੇ ਉਹਨਾਂ ਨੂੰ ਵਿਦੇਸ਼ ਭੇਜਣ ਨਾਮ ਤੇ ਜਾਂ ਪੈਸਾ ਦੇ ਕੇ, ਇਹਨਾਂ ਨੂੰ ਕਿਸ ਤਰ੍ਹਾਂ ਜੋੜਿਆ ਸੀ ਨਾਲ ਉਹਨੇ?
ਮੈਂ ਆਲਰੇਡੀ ਬ੍ਰਦਰ ਐਕਸਪਲੇਨ ਕਰ ਚੁੱਕਾ ਵੀ ਇੱਕ ਆਂਡਾ ਨਾਂ ਦਾ ਬੰਦਾ ਜਰਮਨ 'ਚ ਬੈਠਾ ਹੈਗਾ, ਉਹਦੇ ਨਾਲ ਕੰਟੈਕਟ ਕੀਤਾ। ਆਂਡੇ ਨੇ ਜਿਹੜਾ ਬੰਦਾ 200 ਤੋਂ ਵੱਧ ਆਪਣੇ ਕਾਰਟ੍ਰਿਜਸ ਨਾਲ ਬਟਾਲਾ ਪੁਲਿਸ ਨੇ ਅਰੈਸਟ ਕੀਤਾ, ਉਹਦੇ ਨਾਲ ਉਹਦਾ ਕੰਟੈਕਟ ਸੀਗਾ ਔਰ ਉਹਦਾ ਇਹ ਤੋਂ ਇਲਾਵਾ ਵੀ ਹੋਰ ਕਿਸੇ ਨਾਲ ਕੰਟੈਕਟ ਹੋ ਸਕਦਾ। ਇਹ ਤਾਂ ਹੁਣ ਜਦੋਂ ਜੇਲ੍ਹ ਵਾਲਾ ਬੰਦਾ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲਿਆਵਾਂਗੇ, ਫਿਰ ਸਾਡਾ ਅਗਲਾ ਮੋਡਿਊਲ ਕਲੀਅਰ ਹੋ ਜਾਊ। ਇਹ ਤਾਂ ਹੁਣ ਤੱਕ ਦੀ ਪ੍ਰੀਲਿਮਿਨਰੀ ਇਹਦੀ ਜਿਹੜੀ ਮੁੰਡੇ ਦੀ ਕਮਾਂਡੋ ਦੀ ਹੈਗੀ, ਸਾਬੀ ਕਮਾਂਡੋ ਦੀ ਇੰਟਰੋਗੇਸ਼ਨ ਹੈਗੀ, ਉਹ ਮੈਂ ਤੁਹਾਨੂੰ ਸ਼ੇਅਰ ਕਰ
ਚਾਰਾਂ ਦੀ ਬੈਕਗ੍ਰਾਉਂਡ ਕੀ, ਇਹਨਾਂ ਨੇ ਪਹਿਲਾਂ ਵੀ ਵਾਰਦਾਤ
ਹਾਂਜੀ, ਇਹਨਾਂ ਦੇ ਉੱਪਰ ਪਰਚੇ ਦਰਜ ਹੈਗੇ ਆ। ਇਹਨਾਂ ਦੇ ਵਿੱਚੋਂ ਤਕਰੀਬਨ ਸਾਰਿਆਂ ਤੇ, ਇਹਦੇ ਤੇ ਤਾਂ ਮੇਰੇ ਖਿਆਲ ਪੰਜ ਛੇ ਪਰਚੇ ਆ, ਅਟੈਂਪਟ ਟੂ ਮਰਡਰ, ਇਦਾਂ ਦੇ ਪਰਚੇ, ਹੀਨੀਅਸ ਕ੍ਰਾਈਮਸ ਦੇ। ਬਾਕੀਆਂ ਤੇ ਵੀ ਪਰਚੇ ਹੈਗੇ ਆ, ਉਹ ਡਿਟੇਲ ਸਾਰੀ ਸ਼ੇਅਰ ਕਰ ਰਹੇ ਹਾਂ।
ਜਦੋਂ 70 ਕਿਲੋਮੀਟਰ ਤੁਸੀਂ ਇਹਨਾਂ ਨੂੰ ਫੜਿਆ ਮਗਰ ਜਾ ਕੇ, ਇਹਨਾਂ ਵੱਲੋਂ ਕੋਈ ਫਾਇਰ ਵਗੈਰਾ ਵੀ ਉਦੋਂ ਕੀਤੇ ਗਏ ਕਿਸੇ ਤਰੀਕੇ ਦੇ ਨਾਲ?
ਟੀਮ ਸਾਡੀ ਜਿਹੜੀ ਆ, ਤੁਸੀਂ ਦੇਖ ਹੀ ਲਿਆ ਹੋਣੀ, ਅਲਰਟ ਟੀਮਸ ਨੇ ਮੌਕਾ ਹੀ ਨਹੀਂ ਦਿੱਤਾ ਇਦਾਂ ਦਾ ਕੁਝ ਕਰਨ ਦਾ।
ਵਹੀਕਲ ਸਰ ਇਹਨਾਂ ਦੇ ਨੇ ਕਿ ਇਹ ਵੀ ਮਤਲਬ?
ਇਹ ਕਰਾਂਗੇ ਜੀ, ਇਹ ਸਾਰਾ ਹੁਣ ਇਹ ਕਲੀਅਰ ਕਰਾਂਗੇ ਵੀ ਇਹਨਾਂ ਦੇ ਹੀ ਆ, ਖੋਏ ਹੋਏ ਆ ਕਿ ਚੋਰੀ ਕੀਤੇ ਹੋਏ, ਕੀ ਹੈ।
ਇਹ ਚਾਰੋਂ ਵਹੀਕਲ ਚਾਰ ਬੰਦਿਆਂ ਕੋਲ ਮਿਲੇ ਆ?
ਦੋ ਵਹੀਕਲ।
ਦੋ ਵਹੀਕਲ।
ਹਾਂਜੀ, ਬੰਦੇ ਚਾਰ, ਪੰਜਵਾਂ ਬੰਦਾ ਫੜ ਹੋਣ ਵਾਲਾ।
ਰਿਮਾਂਡ ਕਿੰਨੇ ਦਿਨ ਦਾ ਸਰ?
ਇਹਨਾਂ ਦਾ 3 ਦਿਨ ਦਾ ਡਿਊਟੀ ਮੈਜਿਸਟਰੇਟ ਕੋਲ ਮਿਲਿਆ, ਇਹਨਾਂ ਦਾ ਲੰਬਾ ਰਿਮਾਂਡ ਲਵਾਂਗੇ ਕਿਉਂਕਿ ਇਹ ਤਾਂ ਹਲੇ ਹੋਰ ਅੱਗੇ ਚੱਲੇਗਾ ਕੇਸ।